ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲੋ, ਨਾਲ ਹੀ ਦਬਾਓ ਘੰਟੀ ਦਾ ਬਟਨ। ਘੰਟੀ ਦਬਾਉਂਦੇ ਹੀ ਤੁਹਾਨੂੰ ਮਿਲਣਗੀਆਂ ਸਾਡੀਆਂ ਖਬਰਾਂ ਉਸੇ ਵੇਲੇ, ਉਸੇ ਟਾਈਮ ਤੁਹਾਡੇ ਮੋਬਾਈਲ ਤੇ। ਬਾਲੀਵੁੱਡ ਦਾ ਸਿੰਘਮ ajay devgan। Ajay devgan ਦਾ ਇਹ ਰੂਪ ਤਾਂ ਤੁਸੀਂ singham ਫਿਲਮ 'ਚ ਦੇਖਿਆ ਹੀ ਹੋਵੇਗਾ। ਬਾਲੀਵੁੱਡ 'ਚ ਧੂਮਾਂ ਪਾਉਣ ਤੋਂ ਬਾਅਦ ਹੁਣ ਬਾਲੀਵੁੱਡ 'ਚ ਆ ਰਹੀ ਹੈ singham। Punjabi singham ਦਾ ਐਲਾਨ ਖੁਦ ajay devgan ਨੇ ਕੀਤਾ ਹੈ। ਤੇ ਆਓ ਤੁਹਾਨੂੰ ਦੱਸਦੇ ਹਾਂ ਹੁਣ ਕੌਣ ਹੋਏਗਾ singham। ਬਾਲੀਵੁੱਡ ਦੀ singham 'ਚ ਧੂਮਾਂ ਪਾਉਣ ਵਾਲੇ ajay devgan punjabi singham 'ਚ ਕਿਸੇ ਹੋਰ ਨੂੰ ਮੌਕਾ ਦੇ ਰਹੇ ਨੇ, ਉਹ ਹੈ parmeesh verma। Punjabi music industry 'ਚ ਕੁਝ ਦਿਨਾਂ 'ਚ ਹੀ ਬੁਲੰਦੀਆਂ ਛੂਹਣ ਵਾਲਾ ਸਿਤਾਰਾ ਬਣਿਆ parmeesh verma ਹੁਣ punjabi singham ਬਣੇਗਾ। ajay devgan ਨੇ ਆਪਣੇ ਫੇਸਬੁੱਕ ਪੇਜ ਤੇ ਅਫੀਸ਼ੀਅਲੀ ਐਲਾਨ ਕੀਤਾ ਹੈ ਕਿ ਉਸ ਦੀ ਪੰਜਾਬੀ ਫਿਲਮ ਦਾ singham parmeesh verma ਹੋਏਗਾ। ਇਹਨਾਂ ਦਿਨਾਂ 'ਚ ਪੰਜਾਬੀ ਮਿਊਜ਼ਿਕ ਇੰਡਸਟਰੀ 'ਚ parmeesh verma ਦੀ ਚੜ੍ਹਾਈ ਹੈ। ਇਸ ਤੋਂ ਇਲਾਵਾ ਪੰਜਾਬੀ ਫਿਲਮਾਂ 'ਚ ਵੀ parmeesh verma ਰੋਲ ਕਰ ਚੁੱਕਿਆ ਹੈ। parmeesh verma ਨੂੰ ਕੁਝ ਦਿਨ ਪਹਿਲਾਂ ਹੀ PTC award ਮਿਲਿਆ ਹੈ। ਇਸ ਅਵਾਰਡ ਦੀ ਖੁਸ਼ੀ ਹਜੇ ਮਨਾਈ ਜਾ ਰਹੀ ਸੀ ਕਿ ਉਹਨਾਂ ਲਈ ਇੱਕ ਵੱਡੀ ਖੁਸ਼ਖਬਰੀ ਆ ਗਈ। parmeesh verma ਨੇ ਵੀ ਆਪਣੇ ਫੇਸਬੁੱਕ ਪੇਜ ਦੇ ਉੱਤੇ ਇਸ ਖੁਸ਼ਖਬਰੀ ਨੂੰ ਸਾਂਝਾ ਕੀਤਾ ਹੈ। punjabi singham 2019 'ਚ ਹੀ ਬਣ ਕੇ ਤਿਆਰ ਹੋ ਜਾਏਗੀ ਤੇ ਇਸੇ ਸਾਲ ਰਿਲੀਜ਼ ਹੋਏਗੀ। parmeesh verma ਇਸ ਫਿਲਮ ਨੂੰ ਮਿਲਣ ਤੋਂ ਬਾਅਦ ਖਾਸੇ ਖੁਸ਼ ਨਜ਼ਰ ਆ ਰਹੇ ਨੇ। ਉਹਨਾਂ ਨੇ ਫੇਸਬੁੱਕ ਪੇਜ ਦੇ ਉੱਤੇ ਆਪਣੀ ਖੁਸ਼ੀ ਜਤਾਈ। ਇਸ ਦੇ ਨਾਲ ਹੀ ਨਾਲ ajay devgan ਦਾ ਸ਼ੁਕਰਾਨਾ ਵੀ ਕੀਤਾ। DainikMail Punjabi TV ਦੀ ਰਿਪੋਰਟ।